ਉਹ ਅਖਬਾਰ ਵੰਡਦਾ ਸੀ, ਕੋਕਾ ਕੋਲਾ ਦੀਆਂ ਬੋਤਲਾਂ ਵੇਚਦਾ ਸੀ। ਉਹ ਕਿਹੜਾ ਐਸਾ ਫਾਰਮੂਲਾ ਜਿਹਨੇ Warren Buffett ਨੂੰ ਸਿੱਧਾ ਦੁਨੀਆ ਦੇ ਸਾਰਿਆਂ ਤੋਂ ਅਮੀਰ ਲੋਕਾਂ ਦੇ ਵਿੱਚ ਸ਼ਾਮਲ ਕਰਤਾ? ਸਕਰੀਨ ਦੇ ਉੱਪਰ ਜਿਹੜੇ ਬੁੱਢੇ ਅੰਕਲ ਦੀ ਤੁਹਾਨੂੰ ਫੋਟੋ ਦਿਸੀ ਜਾਂਦੀ ਆ, ਇਹਨਾਂ ਦਾ ਨਾਮ ਆ Warren Buffett. Warren Buffett ਅੱਜ ਲਗਭਗ ਸਤਵੰਜਾ ਸੌ ਅੱਸੀ ਅਰਬ ਡਾਲਰ ਦੀ ਦੌਲਤ ਦਾ ਮਾਲਕ ਆ। ਦੁਨੀਆ ਦਾ ਪੰਜਵਾਂ ਸਾਰਿਆਂ ਤੋਂ ਅਮੀਰ ਇਨਸਾਨ ਮੰਨਿਆ ਜਾਂਦਾ Warren Buffett ਨੂੰ। ਪਰ ਸਭ ਤੋਂ ਵੱਡਾ ਸਵਾਲ ਇਹ ਆ ਕਿ ਇੱਕ ਆਮ ਪਰਿਵਾਰ ਦੇ ਵਿੱਚ ਜਨਮ ਲੈਣ ਵਾਲਾ ਇਨਸਾਨ ਇਸ ਇੰਨੇ ਵੱਡੇ ਮੁਕਾਮ ਤੱਕ ਪਹੁੰਚਿਆ ਕਿਵੇਂ? ਉਹ ਕਿਹੜਾ ਐਸਾ ਫਾਰਮੂਲਾ ਜਿਹਨੇ Warren Buffett ਨੂੰ ਸਿੱਧਾ ਦੁਨੀਆ ਦੇ ਸਾਰਿਆਂ ਤੋਂ ਅਮੀਰ ਲੋਕਾਂ ਦੇ ਵਿੱਚ ਸ਼ਾਮਲ ਕਰਤਾ? ਇਹ ਫਾਰਮੂਲਾ ਨਾ ਸਿਰਫ Warren Buffett ਦੀ ਜ਼ਿੰਦਗੀ ਬਦਲਦਾ, ਸਗੋਂ ਜਿਹੜਾ ਵੀ ਬੰਦਾ ਇਸ ਫਾਰਮੂਲੇ ਨੂੰ ਸਹੀ ਤਰੀਕੇ ਦੇ ਨਾਲ ਆਪਦੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦਾ, ਉਹਦੀ ਸੋਚ ਤੇ ਕਿਸਮਤ ਦੋਨੇ ਬਦਲ ਜਾਂਦੀਆਂ। ਇਸੇ ਲਈ ਇਹਨੂੰ ਦਾ Warren Buffett ਫਾਰਮੂਲਾ ਵੀ ਕਿਹਾ ਜਾਂਦਾ। Page One ਦੀਆਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ, ਜੁੜੇ ਰਹੋ। Warren Buffett ਇੱਕ ਬਿਜ਼ਨਸਮੈਨ ਤੇ ਦੁਨੀਆ ਦਾ ਸਾਰਿਆਂ ਤੋਂ ਮਹਾਨ ਇਨਵੈਸਟਰ ਆ। ਉਹਨੂੰ ਬਚਪਨ ਤੋਂ ਹੀ ਪੈਸੇ ਤੇ ਬਿਜ਼ਨਸ ਦੀ ਸਮਝ ਸੀ। ਸਿਰਫ ਸੱਤਾਂ ਸਾਲਾਂ ਦੀ ਉਮਰ ਦੇ ਵਿੱਚ Warren Buffett ਨੇ ਇੱਕ ਕਿਤਾਬ ਪੜ੍ਹੀ ਸੀ ਤੇ ਉਸ ਕਿਤਾਬ ਨੇ Warren Buffett ਦੀ ਸੋਚ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖਤਾ। ਉਹ ਕਿਤਾਬ ਦਾ ਨਾਮ ਸੀ Thousand Ways to Make Thousand Dollar, ਮਤਲਬ ਕਿ ਇੱਕ ਹਜ਼ਾਰ ਤਰੀਕਾ ਇੱਕ ਹਜ਼ਾਰ ਡਾਲਰ ਕਮਾਉਣ ਦਾ। ਇਸ ਕਿਤਾਬ ਨੇ Warren Buffett ਦੇ ਦਿਮਾਗ ਦੇ ਵਿੱਚ ਇੱਕ ਬੀਜ ਬੋਤਾ ਸੀ ਕਿ ਪੈਸਾ ਕਿਵੇਂ ਕਮਾਇਆ ਜਾਂਦਾ, ਸਮਝਦਾਰੀ ਨਾਲ ਪੈਸਾ ਬਣਾਇਆ ਜਾਂਦਾ। ਹਕੀਕਤ ਇਹ ਆ, ਪੈਸਾ ਕਦੇ ਵੀ ਕਮਾਇਆ ਨਹੀਂ ਜਾਂਦਾ। ਜਦੋਂ Warren Buffett ਬਾਰਾਂ ਸਾਲਾਂ ਦਾ ਹੋ ਗਿਆ ਤਾਂ ਉਹਦੇ ਅੰਦਰ ਪੈਸਾ ਕਮਾਉਣ ਦਾ ਜਨੂੰਨ ਪੂਰੀ ਤਰ੍ਹਾਂ ਜਾਗ ਚੁੱਕਿਆ ਸੀ। ਉਹ ਅਖਬਾਰ ਵੰਡਦਾ ਸੀ, ਕੋਕਾ ਕੋਲਾ ਦੀਆਂ ਬੋਤਲਾਂ ਵੇਚਦਾ ਸੀ ਤੇ ਆਪਦੇ ਦਾਦਾ ਜੀ ਦੀ ਗਰੋਸਰੀ ਸ਼ਾਪ, ਭਾਵ ਕਿ ਕਰਿਆਨੇ ਦੀ ਦੁਕਾਨ ਤੇ ਕੰਮ ਕਰਦਾ ਸੀ। ਪਰ ਸਾਰਿਆਂ ਤੋਂ ਵੱਖਰੀ ਗੱਲ ਇਹ ਸੀ ਵੀ ਉਹ ਜਿਹੜੇ ਵੀ ਪੈਸੇ ਕਮਾਉਂਦਾ ਸੀ, ਉਹਨਾਂ ਨੂੰ ਫਜ਼ੂਲ ਨਹੀਂ ਖਰਚਦਾ ਸੀ, ਬਲਕਿ ਆਪਦੇ ਕੋਲ ਇਕੱਠੇ ਕਰਕੇ ਰੱਖਦਾ ਸੀ, ਸੇਵ ਕਰਕੇ ਰੱਖਦਾ ਸੀ। ਇੱਕ ਦਿਨ Warren Buffett ਇੱਕ ਨਾਈ ਦੀ ਦੁਕਾਨ ਤੇ ਜਾਂਦਾ ਵਾਲ ਕਟਾਉਣ ਵਾਸਤੇ। ਉਹਨੇ ਵੇਖਿਆ ਵੀ ਲੋਕ ਆਪਦੀ ਵਾਰੀ ਦਾ ਇੰਤਜ਼ਾਰ ਕਰੀ ਜਾਂਦੇ ਸੀ ਕਾਫੀ ਲੰਮੇ ਟਾਈਮ ਤੋਂ। ਇਹ ਬਿਲਕੁਲ ਵਿਹਲੇ ਬੈਠੇ ਸੀ, ਕਿਉਂਕਿ ਜੇ ਆਪਾਂ ਅੱਜ ਤੋਂ ਸੱਠ ਸੱਤਰ ਸਾਲ ਪੁਰਾਣੀ ਗੱਲ ਕਰਦੇ ਹਾਂ ਤਾਂ ਉਸ ਸਮੇਂ ਮੋਬਾਈਲ ਫੋਨ ਜਾਂ ਕੋਈ ਹੋਰ ਟਾਈਮ ਪਾਸ ਵਾਲਾ ਸਾਧਨ ਹੁੰਦਾ ਨਹੀਂ ਸੀ। Warren Buffett ਨੂੰ ਇਹ ਇੱਕ ਸ਼ਾਨਦਾਰ ਆਈਡੀਆ ਲੱਗਿਆ। ਉਹਨੇ ਪੱਚੀ ਡਾਲਰਾਂ ਦੀ ਇੱਕ ਪੁਰਾਣੀ ਵਰਤੀ ਹੋਈ ਪਿੰਨ ਬਾਲ ਗੇਮ ਮਸ਼ੀਨ ਖਰੀਦ ਲਈ ਤੇ ਨਾਈ ਦੇ ਨਾਲ ਗੱਲ ਕਰ ਲਈ ਵੀ ਜਿਹੜੇ ਵੀ ਬੰਦੇ ਇਹਦੇ ਤੇ ਖੇਡਣਗੇ, ਉਹਦੇ ਤੋਂ ਜਿੰਨੇ ਪੈਸੇ ਲਵਾਂਗੇ ਉਹ ਆਪਾਂ ਅੱਧੋ ਅੱਧੀ ਰੱਖਾਂਗੇ, ਤੇ ਉਸ ਮਸ਼ੀਨ ਨੂੰ ਵਾਲ ਕੱਟਣ ਵਾਲੀ ਦੁਕਾਨ ਦੇ ਵਿੱਚ ਫਿੱਟ ਕਰਤਾ।
This is a great idea, Warren Buffett. Those who are sitting here for free will play games on it.
ਇਹ Warren Buffett ਦਾ ਪਹਿਲਾ ਇੱਕ ਐਸਾ ਬਿਜ਼ਨਸ ਸੀ ਜਿਹੜਾ ਸੱਚੀਂ ਚੱਲ ਪਿਆ। ਹੈਰਾਨੀ ਦੀ ਗੱਲ ਇਹ ਆ ਕਿ ਪਹਿਲੇ ਦਿਨ ਹੀ ਜਿਹੜੀ ਮਸ਼ੀਨ ਉਹਨੇ ਪੱਚੀ ਡਾਲਰਾਂ ਦੀ ਖਰੀਦੀ ਸੀ, ਉਹਨੇ ਮਸ਼ੀਨ ਦੇ ਪੈਸੇ ਪੂਰੇ ਕਰਨ ਤੋਂ ਬਾਅਦ ਲਗਭਗ ਸਾਢੇ ਬਾਰਾਂ ਡਾਲਰਾਂ ਦਾ ਮੁਨਾਫਾ ਦੁਕਾਨਦਾਰ ਨੂੰ ਦੇਣ ਤੋਂ ਬਾਅਦ ਪੱਚੀ ਡਾਲਰ Warren Buffett ਨੂੰ ਕਮਾ ਕੇ ਦਿੱਤੇ ਸੀ। Warren Buffett ਦੀ ਪੂਰੀ ਇਨਵੈਸਟਮੈਂਟ ਇੱਕ ਦਿਨ ਦੇ ਵਿੱਚ ਹੀ ਵਾਪਸ ਆ ਗਈ ਸੀ। ਇਹਦੇ ਤੋਂ ਬਾਅਦ ਉਹਨੇ ਇਹੋ ਜਿਹੀਆਂ ਮਸ਼ੀਨਾਂ ਸ਼ਹਿਰ ਦੀਆਂ ਸਾਰੀਆਂ ਬਾਰਬਰ ਸ਼ਾਪਸ ਦੇ ਵਿੱਚ ਲਾ ਦਿੱਤੀਆਂ।
This is a great idea, Warren Buffett.
Thank you, sir.
This is a great idea, Warren Buffett.
Thank you, sir.
ਜਿਹੜਾ ਬਿਜ਼ਨਸ ਪੱਚੀ ਡਾਲਰਾਂ ਦੇ ਨਾਲ ਸ਼ੁਰੂ ਹੋਇਆ ਸੀ, ਉਹ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਪੰਦਰਾਂ ਸੌ ਡਾਲਰ ਦੇ ਵਿੱਚ ਵਿਕ ਗਿਆ। ਉਸ ਸਮੇਂ ਇਹ ਰਕਮ ਬਹੁਤ ਵੱਡੀ ਸੀ ਤੇ ਸਾਰੇ ਬੰਦੇ Warren Buffett ਵਾਸਤੇ ਬਹੁਤ ਖੁਸ਼ ਸੀ ਵੀ ਇੱਕ ਛੋਟੀ ਉਮਰ ਦਾ ਮੁੰਡਾ ਜਿਹਨੇ ਪੱਚੀ ਡਾਲਰ ਲਾ ਕੇ ਇੱਕ ਕਾਰੋਬਾਰ ਸਟਾਰਟ ਕੀਤਾ ਸੀ ਤੇ ਬਹੁਤ ਸਾਰੇ ਮੁਨਾਫੇ ਦੇ ਨਾਲ ਪੰਦਰਾਂ ਸੌ ਡਾਲਰ ਦੇ ਨਾਲ ਸੇਲ ਕਰਤਾ। Warren Buffett ਨੂੰ ਸਟਾਕ ਮਾਰਕੀਟ ਦੇ ਵਿੱਚ ਬਹੁਤ ਦਿਲਚਸਪੀ ਸੀ। ਸਿਰਫ ਤੇਰਾਂ ਸਾਲ ਦੀ ਉਮਰ ਦੇ ਵਿੱਚ ਉਹਨੇ ਆਪਦੀ ਕਮਾਈ ਦਾ ਜ਼ਿਆਦਾਤਰ ਹਿੱਸਾ ਸਟਾਕਸ ਦੇ ਵਿੱਚ ਇਨਵੈਸਟ ਕਰ ਦਿੱਤਾ ਸੀ। ਚੌਦਾਂ ਸਾਲ ਦੀ ਉਮਰ ਦੇ ਵਿੱਚ ਇੱਥੋਂ ਬਾਅਦ ਉਹਦਾ ਧਿਆਨ ਪੂਰੀ ਤਰ੍ਹਾਂ ਇਨਵੈਸਟਮੈਂਟ ਤੇ ਬਿਜ਼ਨਸ ਦੇ ਉੱਤੇ ਕੇਂਦਰ ਹੋ ਗਿਆ। Warren Buffett ਕਾਲਜ ਛੱਡਣਾ ਚਾਹੁੰਦਾ ਸੀ, ਪਰ ਉਹਦੇ ਪਿਤਾ ਦੀ ਜਿੱਦ ਸੀ ਵੀ ਉਹਨੂੰ ਪੜ੍ਹਾਈ ਜਾਰੀ ਰੱਖਣੀ ਪਊਗੀ। ਪੜ੍ਹਾਈ ਦੇ ਨਾਲ ਨਾਲ ਉਹ ਸਟਾਕਸ ਤੇ ਬਿਜ਼ਨਸ ਦੇ ਵਿੱਚ ਪੈਸਾ ਲਾਉਂਦਾ ਰਿਹਾ, ਆਪਦੀ ਦੌਲਤ ਨੂੰ ਹੌਲੀ-ਹੌਲੀ ਵਧਾਉਂਦਾ ਰਿਹਾ। ਸਮਾਂ ਲੰਘਣ ਦੇ ਨਾਲ ਉਹ ਦੁਨੀਆ ਦੇ ਸਾਰਿਆਂ ਤੋਂ ਸਫਲ ਇਨਵੈਸਟਰਸ ਦੇ ਵਿੱਚ ਸ਼ਾਮਲ ਹੋ ਗਿਆ। ਹੁਣ ਆਉਂਦੇ ਹਾਂ Warren Buffett ਦੇ ਸੀਕ੍ਰੇਟ ਫਾਰਮੂਲੇ ਦੇ ਵੱਲ। Warren Buffett ਦਾ ਪਹਿਲਾ ਫਾਰਮੂਲਾ ਸਮੇਂ ਦੀ ਸਹੀ ਵਰਤੋਂ ਕਰਨਾ। Warren Buffett ਕਹਿੰਦਾ ਆਮ ਲੋਕਾਂ ਵਾਂਗ ਉਹ ਖੁਦ ਆਪਦਾ ਅੱਸੀ ਤੋਂ ਪਚਾਸੀ ਪਰਸੈਂਟ ਸਮਾਂ ਕਿਤਾਬਾਂ ਪੜ੍ਹਨ ਦੇ ਵਿੱਚ ਬਿਤਾਉਂਦਾ। ਉਹਦਾ ਮੰਨਣਾ ਕਿ ਕਿਤਾਬਾਂ ਵਿੱਚ ਕਾਮਯਾਬ ਲੋਕਾਂ ਦੀ ਸਾਰੀ ਜ਼ਿੰਦਗੀ ਦਾ ਨਿਚੋੜ ਹੁੰਦਾ ਤੇ ਕਈ ਵਾਰ ਕੋਈ ਇੱਕ ਕਿਤਾਬ ਹੀ ਪੜ੍ਹਨ ਵਾਲੇ ਇਨਸਾਨ ਦੀ ਪੂਰੀ ਜ਼ਿੰਦਗੀ ਬਦਲ ਦਿੰਦੀ ਆ। ਦੂਜਾ ਫਾਰਮੂਲਾ ਸਹੀ ਲੋਕਾਂ ਦੀ ਸੰਗਤ। Warren Buffett ਦਾ ਇਹ ਕਹਿਣਾ ਕਿ ਹਮੇਸ਼ਾ ਉਹਨਾਂ ਲੋਕਾਂ ਨਾਲ ਉੱਠੋ ਬੈਠੋ ਜੋ ਤੁਹਾਡੇ ਨਾਲੋਂ ਵਧੀਆ। ਜਦੋਂ ਤੁਸੀਂ ਕਾਮਯਾਬ ਲੋਕਾਂ ਦੇ ਵਿੱਚ ਰਹਿੰਦੇ ਆ ਤਾਂ ਤੁਸੀਂ ਵੀ ਅਣਜਾਣ ਪੁਣੇ ਦੇ ਵਿੱਚ ਉਹਨਾਂ ਵਰਗਾ ਬਣਨ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਆ, ਤੇ ਇਹਦੇ ਉਲਟ ਜੇ ਤੁਸੀਂ ਮਾੜੇ ਲੋਕ ਮਾੜੀ ਸੰਗਤ ਦੇ ਵਿੱਚ ਬੈਠਣਾ ਸ਼ੁਰੂ ਕਰ ਦਿਓਗੇ ਤਾਂ ਉਹ ਮਾੜੀ ਸੰਗਤ ਤੁਹਾਨੂੰ ਹੇਠਾਂ ਵੱਲ ਨੂੰ ਖਿੱਚਣਾ ਸਟਾਰਟ ਕਰ ਦੂ। Warren Buffett ਦੀ ਕਹਾਣੀ ਵੀ ਸਾਨੂੰ ਇਹ ਸਿਖਾਉਂਦੀ ਆ ਕਿ ਕਾਮਯਾਬੀ ਕੱਲੀ ਕਿਸਮਤ ਦੇ ਨਾਲ ਨਹੀਂ ਮਿਲਦੀ, ਸੋਚ, ਸਬਰ ਤੇ ਸਹੀ ਫੈਸਲਿਆਂ ਦਾ ਹੋਣਾ ਵੀ ਜ਼ਰੂਰੀ ਆ। ਜੇ ਤੁਸੀਂ ਤਾਂ ਆਪਦੀ ਜ਼ਿੰਦਗੀ ਤੁਸੀਂ ਆਪਣੇ ਸਾਹਮਣੇ ਬਦਲਦੀ ਦੇਖੋਗੇ, ਕਾਮਯਾਬੀ ਮਿਲਦੀ ਵੇਖੋਗੇ, ਕੋਈ ਵੀ ਰੋਕ ਨਹੀਂ ਸਕਦਾ। ਧੰਨਵਾਦ।